ਕਿਸੇ 'ਤੇ ਵੀ ਬੋਝ ਨਾ ਬਣੋ, ਚਾਹੇ ਉਹ ਭਾਵਨਾਤਮਕ ਬੋਝ ਹੋਵੇ, ਚਾਹੇ ਆਰਥਿਕ ਬੋਝ ਹੋਵੇ, ਕਿਸੇ ਵੀ ਤਰ੍ਹਾਂ ਦਾ ਬੋਝ ਕਿਸੇ ਦੇ ਉੱਤੇ ਅਸੀਂ ਬਣਾਂਗੇ ਤੇ ਕੋਈ ਵੀ ਸਾਨੂੰ ਬਹੁਤੀ ਦੇਰ ਤੱਕ ਬਰਦਾਸ਼ਤ ਨਹੀਂ ਕਰੇਗਾ। ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ ਜੇ ਕੋਈ ਸਾਡੇ ਤੋਂ ਬਾਰ-ਬਾਰ ਪੈਸਾ ਮੰਗਦਾ ਤੇ ਸਾਡੇ ਵਾਸਤੇ ਵੀ ਔਖਾ ਹੋ ਜਾਂਦਾ, ਤੇ ਜੇ ਸਾਡੇ ਨਾਲ ਬਹੁਤ ਜ਼ਿਆਦਾ ਕੋਈ ਸਾਡੇ ਤੋਂ ਐਕਸਪੈਕਟੇਸ਼ਨਸ ਕਰਨ ਲੱਗ ਜਾਂਦਾ ਤੇ ਕਈ ਵਾਰੀ ਉਦੋਂ ਵੀ ਰਿਸ਼ਤੇ ਖਰਾਬ ਹੋ ਜਾਂਦੇ ਨੇ। ਦੋਨੋਂ ਚੀਜ਼ਾਂ ਜਿਹੜੀਆਂ ਨੇ ਉਹ ਇੱਕ ਸੰਤੁਲਨ ਬਣਾਉਣਾ ਹਰ ਇੱਕ ਚੀਜ਼ ਦਾ ਬਹੁਤ ਜ਼ਰੂਰੀ ਹੁੰਦਾ। ਕਦੇ ਵੀ ਦੋਸਤੀ ਲਈ ਕਿਸੇ ਦੇ ਅੱਗੇ ਭੀਖ ਨਾ ਮੰਗੋ ਤੇ ਨਾ ਕਿਸੇ ਨੂੰ ਇਵੇਂ ਦਾ ਮਹਿਸੂਸ ਕਰਵਾਓ। ਕਿਸੇ ਦੇ ਕੋਲੋਂ ਰਿਸ਼ਤੇ ਜਿਹੜੇ ਨੇ, ਰਿਸ਼ਤਿਆਂ ਦੇ ਵਿੱਚ ਪਿਆਰ ਦੀ ਭੀਖ ਨਾ ਮੰਗੋ, ਕਿਉਂਕਿ ਜਦੋਂ ਤੁਸੀਂ ਭੀਖ ਮੰਗਣ ਲੱਗ ਜਾਂਦੇ ਹੋ ਤੇ ਅਗਲਾ ਜਿਹੜਾ ਹੈ ਉਹ ਤੁਹਾਨੂੰ ਛਟਕਾਉਣਾ ਸ਼ੁਰੂ ਕਰ ਦਿੰਦਾ, ਤੁਹਾਡੇ ਤੋਂ ਕੰਨੀ ਕਤਰਾਉਣ ਲੱਗ ਜਾਂਦਾ। ਜਿਹਨੇ ਪਿਆਰ ਕਰਨਾ ਉਹਨੇ ਤੁਹਾਡੇ ਕੋਲ ਤੁਹਾਡੇ ਨਾਲ ਪਿਆਰ ਕਰਨਾ ਹੀ ਕਰਨਾ, ਚਾਹੇ ਤੁਸੀਂ ਮੰਗੋ ਚਾਹੇ ਨਾ ਮੰਗੋ। ਅਸੀਂ ਵੀ ਇਹੋ ਹੀ ਕਰਦੇ ਹਾਂ, ਸਾਨੂੰ ਆਪ ਆਪਣੀ ਗੱਲ ਵੀ ਕਰ ਲੈਣੀ ਚਾਹੀਦੀ ਹੈ। ਬਹੁਤ ਵਾਰ ਬਹੁਤ ਲੋਕ ਸਾਡੇ ਨਾਲ ਬਹੁਤ ਅਟੈਚਮੈਂਟ ਰੱਖਦੇ ਨੇ, ਪਰ ਅਸੀਂ ਉਹਨਾਂ ਨੂੰ ਉਨਾ ਪਿਆਰ, ਉਨੀ ਇੱਜ਼ਤ, ਉਨਾ ਸਤਿਕਾਰ ਨਹੀਂ ਦੇ ਪਾਉਂਦੇ। ਜਿੱਥੇ ਅਸੀਂ ਪਿਆਰ ਕਰਦੇ ਹਾਂ, ਅਸੀਂ ਉੱਥੇ ਬਹੁਤ ਦਿੰਦੇ ਹਾਂ। ਇਹ ਇੱਕ ਮੇਰਾ ਖਿਆਲ ਕੁਦਰਤੀ ਰਿਸ਼ਤਾ ਹੁੰਦਾ ਜਾਂ ਕੁਦਰਤ ਵੱਲੋਂ ਇਹ ਭਾਵਨਾਵਾਂ ਹੁੰਦੀਆਂ ਨੇ। ਕਦੇ ਵੀ ਭੀਖ ਜਦੋਂ ਮੰਗਾਂਗੇ ਨਾ ਤਾਂ ਅਗਲਾ ਵੀ ਕਹਿੰਦੇ ਨੇ ਕਿ ਜਦੋਂ ਤੁਸੀਂ ਜ਼ਬਰਦਸਤੀ ਪਿਆਰ ਲੈਣ ਦੀ ਕੋਸ਼ਿਸ਼ ਕਰਦੇ, ਕੋਈ ਪਿਆਰ ਨਹੀਂ ਜ਼ਬਰਦਸਤੀ ਦਿੰਦਾ। ਪਿਆਰ ਜਿਹੜਾ ਹੈ ਕੁਦਰਤ ਵੱਲੋਂ ਭਾਵਨਾਵਾਂ ਉਹੋ ਜਿਹੀਆਂ ਹੋਣ 'ਤੇ ਦਿੰਦਾ। ਆਰਥਿਕ ਪੱਖੋਂ ਜਿਹੜਾ ਹੈ, ਜਦੋਂ ਤੁਸੀਂ ਬਾਰ-ਬਾਰ ਕਿਸੇ ਕੋਲੋਂ ਪੈਸਾ ਮੰਗੋਗੇ, ਕਿਸੇ ਵੀ ਰਿਸ਼ਤੇ ਦੇ ਵਿੱਚ ਹੋਵੋ, ਉਹ ਰਿਸ਼ਤੇ ਹੀ ਖਰਾਬ ਹੋ ਜਾਂਦੇ ਨੇ। ਬਹੁਤ ਵਾਰ ਮਾਂ-ਬਾਪ ਜਿਹੜੇ ਨੇ ਉਹ ਬਾਰ-ਬਾਰ ਪੈਸੇ ਜੇ ਮੰਗਦੇ ਨੇ ਤੇ ਉਹਨਾਂ ਨੂੰ ਜਿਹੜਾ ਬੱਚੇ ਉਹ ਵੀ ਘਰਾਂ ਦੇ ਵਿੱਚੋਂ ਕੱਢਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਨੀਆਂ ਜਿਹੜੀਆਂ ਨੇ ਉਹ ਬੱਚੀਆਂ ਬੱਚੇ ਬੰਦ ਕਰ ਕਰ ਦਿੰਦੇ ਨੇ ਅਤੇ ਬਹੁਤ ਤੰਗ ਹੁੰਦੇ ਨੇ। ਇਸ ਕਰਕੇ ਜਦੋਂ ਮਾਂ-ਬਾਪ ਆਪਣੇ ਲਈ ਜ਼ਿੰਦਗੀ ਦੇ ਬੁਢਾਪੇ ਦੇ ਵਿੱਚ ਜਦੋਂ ਉਹਨਾਂ ਨੇ ਕਦਮ ਰੱਖਣਾ, ਉਹਦੇ ਵਾਸਤੇ ਆਪਣੇ ਆਪ ਨੂੰ ਆਰਥਿਕ ਪੱਖੋਂ ਮਜ਼ਬੂਤ ਜ਼ਰੂਰ ਰੱਖਣ, ਇਹ ਬਹੁਤ ਜ਼ਰੂਰੀ ਆ। ਆਪਣੀਆਂ ਲੋੜਾਂ ਜਿਹੜੀਆਂ ਨੇ, ਦਵਾਈ ਦੀ ਹੈ, ਕੱਪੜੇ ਦੀ ਹੈ, ਤੁਸੀਂ ਕਿਸੇ ਦਾ ਲੈਣ ਦੇਣ ਕਰਨਾ ਹੈ, ਕਿਉਂਕਿ ਜਿੰਨੀ ਦੇਰ ਜ਼ਿੰਦਗੀ ਹੈ ਉਨੀ ਦੇਰ ਬਹੁਤ ਚੀਜ਼ਾਂ ਜਿਹੜੀਆਂ ਉਹ ਪੈਸੇ ਦੇ ਉੱਤੇ ਨਿਰਭਰ ਹੁੰਦੀਆਂ।
ਬੱਚਿਆਂ ਨੂੰ ਦਿਓ, ਬੱਚਿਆਂ ਨੂੰ ਜਾਇਦਾਦ ਦੇਣੀ ਹੁੰਦੀ ਆ। ਜਦੋਂ ਤੁਹਾਡੇ ਕੋਲ ਹੈ ਉਨਾ ਕੁ ਦੇ ਕੇ ਫਿਰ ਆਪਣੀ ਹਿਫਾਜ਼ਤ ਲਈ ਜ਼ਰੂਰ ਰੱਖੋ, ਆਪਣੇ ਆਪ ਨੂੰ ਸਟਰੋਂਗ ਜ਼ਰੂਰ ਰੱਖੋ ਆਰਥਿਕ ਪੱਖ ਤੋਂ। ਮੈਂ ਨਰਿੰਦਰ ਸਿੰਘ ਕਪੂਰ ਨੂੰ ਬਹੁਤ ਜ਼ਿਆਦਾ ਪੜ੍ਹਦੀ ਵੀ ਹਾਂ ਅਤੇ ਸੁਣਦੀ ਵੀ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਅੱਜ ਕੱਲ੍ਹ ਉਹ ਕਾਫੀ ਆ ਰਹੇ ਨੇ। ਅਤੇ ਮੈਨੂੰ ਉਹ ਚੀਜ਼ ਬੜੀ ਅੱਛੀ ਲੱਗੀ ਕਿ ਜੇ ਮਾਂ ਬਾਪ ਜਿਹੜੇ ਨੇ ਉਹਨਾਂ ਨੂੰ ਆਪਣੇ ਘਰ ਜਿਹੜਾ ਉਹਨਾਂ ਦੇ ਨਾਂ 'ਤੇ ਨੇ, ਆਪਣਾ ਬਣਾਇਆ ਹੋਇਆ ਘਰ, ਉਹਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਅਸੀਂ ਬਹੁਤਾਤ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਉਹ ਸਾਰੀ ਜ਼ਿੰਦਗੀ ਭੱਜ ਦੌੜ ਕਰਕੇ ਇੱਕ ਘਰ ਜ਼ਰੂਰ ਬਣਾਉਂਦੇ ਨੇ, ਚਾਹੇ ਉਹ ਛੋਟਾ ਹੋਵੇ ਚਾਹੇ ਉਹ ਵੱਡਾ ਹੋਵੇ, ਪਰ ਉਹ ਛੱਤ ਜ਼ਰੂਰ ਬਣਾ ਲੈਂਦੇ ਨੇ। ਉਸ ਛੱਤ ਦੇ ਹੇਠਾਂ ਰਹਿਣਾ ਇੱਕ ਮਾਨਸਿਕ ਸੰਤੁਸ਼ਟੀ ਹੁੰਦੀ ਆ, ਤੁਹਾਨੂੰ ਇੱਕ ਮਨੋਬਲ ਤੁਹਾਡਾ ਉੱਚਾ ਰਹਿੰਦਾ। ਉਹਨਾਂ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਹੋ ਨਾ, ਤਾਂ ਤੁਸੀਂ ਆਪਣੀ ਮਰਜ਼ੀ ਨਾਲ ਚਾਹ ਪੀ ਸਕਦੇ ਹੋ, ਅਤੇ ਜਦੋਂ ਤੁਸੀਂ ਬੇਟੇ ਦੇ ਕੋਲ ਜਾ ਕੇ ਰਹਿੰਦੇ ਹੋ ਤਾਂ ਚਾਹ ਉਹਨਾਂ ਦੀ ਮਰਜ਼ੀ ਨਾਲ ਮਿਲਦੀ ਹੈ। ਇੱਕ ਛੋਟੀ ਜਿਹੀ ਉਦਾਹਰਣ ਉਹਨਾਂ ਨੇ ਦਿੱਤੀ ਕਿ ਜਦੋਂ ਤੁਸੀਂ ਬੱਚਿਆਂ ਦੇ ਕੋਲ ਚਲੇ ਜਾਂਦੇ ਹੋ ਅਤੇ ਉਦੋਂ ਤੁਹਾਡੀਆਂ ਜਿਹੜੀਆਂ ਜ਼ਰੂਰਤਾਂ, ਛੋਟੀਆਂ ਛੋਟੀਆਂ ਜ਼ਰੂਰਤਾਂ ਵੀ ਕਈ ਵਾਰੀ ਇਗਨੋਰ ਬੱਚੇ ਕਰਦੇ ਨੇ। ਸਾਰੇ ਬੱਚੇ ਨਹੀਂ ਕਰਦੇ, ਬਹੁਤਾਤ ਇਸ ਵੇਲੇ ਅਜਿਹੀ ਹੈ ਜੋ ਸਮਾਜ ਦੇ ਹਾਲਾਤ ਨੇ ਇਵੇਂ ਦੇ ਹੀ ਨੇ। ਸੋ ਆਪਣੇ ਆਪ ਨੂੰ ਸਿਕਿਉਰ ਕਰਨਾ, ਆਪਣੇ ਆਪ ਨੂੰ ਮਜ਼ਬੂਤ ਰੱਖਣਾ ਆਰਥਿਕ ਪੱਖੋਂ ਇਹ ਬਹੁਤ ਜ਼ਰੂਰੀ ਹੋ ਗਿਆ। ਕਿਸੇ ਦੇ ਅੱਗੇ ਹੱਥ ਅੱਡਣੇ, ਕਹਿੰਦੇ ਨੇ ਬਾਪ ਜਿਹੜਾ ਹੈ ਉਹ ਬੱਚੇ ਕੋਲੋਂ, ਬੇਟੇ ਕੋਲੋਂ ਪੈਸੇ ਮੰਗ ਕੇ ਨਹੀਂ ਖਰਚ ਸਕਦਾ, ਉਹ ਨਹੀਂ ਮੰਗਦਾ। ਬੇਟਾ ਮੰਗ ਸਕਦਾ ਹੈ, ਬਾਪ ਨਹੀਂ ਮੰਗ ਸਕਦਾ। ਸੋ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਕਈ ਵਾਰੀ ਜ਼ਿੰਦਗੀ ਦੇ ਵਿੱਚ ਗਲਤੀ ਹੋ ਜਾਂਦੀ ਆ ਕਿ ਅਸੀਂ ਬੱਚਿਆਂ ਨੂੰ ਸਾਰਾ ਕੁਛ ਦੇ ਦਿੰਦੇ ਹਾਂ ਅਤੇ ਮੁੜ ਕੇ ਛੋਟੀਆਂ ਛੋਟੀਆਂ ਚੀਜ਼ਾਂ ਲਈ ਉਹਨਾਂ ਦੇ ਅੱਗੇ ਹੱਥ ਅੱਡਣੇ ਪੈਂਦੇ ਨੇ, ਜਿਹੜੇ ਮਾਂ ਬਾਪ ਲਈ ਹੱਥ ਅੱਡਣੇ ਬਹੁਤ ਔਖੇ ਹੁੰਦੇ ਨੇ। ਅਤੇ ਮੈਂ ਉਹਨਾਂ ਕਪੂਰ ਸਾਹਿਬ ਦਾ ਹੀ ਸੁਣਿਆ ਸੀਗਾ ਕਿ ਜੇ ਮਾਂ ਬਾਪ ਨੇ ਤੁਹਾਨੂੰ ਆਪਣੀ ਜ਼ਿੰਦਗੀ ਦੀ ਸਾਰੀ ਮਿਹਨਤ ਤੁਹਾਡੇ ਉੱਤੇ ਲਗਾ ਦਿੱਤੀ, ਪੈਸਾ ਤੁਹਾਡੇ ਉੱਤੇ ਲਗਾ ਦਿੱਤਾ, ਅਤੇ ਹਰ ਬੱਚੇ ਨੂੰ ਜਿੰਨਾ ਵੀ ਹੋ ਸਕਦਾ ਆਪਣੇ ਮਾਂ ਬਾਪ ਨੂੰ ਇੰਨਾ ਕੁ ਸ਼ੁਰੂ ਦੇ ਵਿੱਚ ਜ਼ਰੂਰ ਦੇ ਦੇਣ ਕਿ ਉਹ ਤੁਹਾਡੇ ਅੱਗੇ ਹੱਥ ਨਾ ਅੱਡਣ। ਬਾਪ ਹੱਥ ਨਹੀਂ ਅੱਡ ਸਕਦਾ, ਬਹੁਤ ਔਖਾ ਹੁੰਦਾ ਬਾਪ ਲਈ ਆਪਣੇ ਬੇਟੇ ਕੋਲੋਂ ਪੈਸਾ ਮੰਗ ਕੇ ਖਰਚਣਾ, ਔਰ ਮਾਂ ਲਈ ਵੀ, ਕਿਉਂਕਿ ਮਾਂ ਵੈਸੇ ਹੀ ਨਹੀਂ ਮੰਗ ਸਕਦੀ, ਮਾਂ ਆਪਣੇ ਬੱਚੇ ਨੂੰ ਤੰਗ ਨਹੀਂ ਕਰ ਸਕਦੀ।
ਇਸ ਕਰਕੇ ਜਦ ਮਾਂ ਬਾਪ ਲਈ ਜਿਹੜਾ ਪੈਸਾ ਖਰਚਣਾ, ਉਹ ਬੋਝ ਨਾ ਸਮਝਿਆ ਕਰੋ। ਔਰ ਮਾਂ ਬਾਪ ਜਿਹੜੇ ਨੇ, ਉਹ ਕਦੇ ਵੀ ਬੱਚਿਆਂ ਦੇ ਉੱਤੇ ਬੋਝ ਬਣਨਾ ਵੀ ਨਹੀਂ ਚਾਹੁੰਦੇ, ਪਰ ਕਈ ਵਾਰੀ ਕਈ ਵਾਰੀ ਮਜਬੂਰੀਆਂ ਕਈਆਂ ਦੀਆਂ ਹੁੰਦੀਆਂ। ਮੈਂ ਇਸ ਚੀਜ਼ ਦੇ ਨਾਲ ਵੀ ਸਹਿਮਤ ਹਾਂ ਕਿ ਸਾਰੇ ਮਾਂ ਬਾਪ ਜਿਹੜੇ ਨੇ, ਉਹ ਬੁਢਾਪੇ ਲਈ ਕਈ ਵਾਰੀ ਸੇਵਿੰਗ ਹੀ ਨਹੀਂ ਕਰ ਪਾਉਂਦੇ। ਘਰ ਬਣਾ ਲਿਆ, ਬੱਚਿਆਂ ਨੂੰ ਪੜ੍ਹਾ ਲਿਆ, ਬੱਚਿਆਂ ਦੇ ਵਿਆਹ ਕਰ ਦਿੱਤੇ ਅਤੇ ਉਹਨਾਂ ਦੇ ਕੋਲ ਆਪਣੇ ਬੁਢਾਪੇ ਲਈ ਬਚਦਾ ਹੀ ਨਹੀਂ। ਉਹਨਾਂ ਨੂੰ ਇਹ ਲੱਗਦਾ ਕਿ ਮੈਂ ਆਪਣੇ ਬੇਟੇ ਨੂੰ ਪੜ੍ਹਾ ਰਿਹਾ, ਲਿਖਾ ਰਿਹਾ ਅਤੇ ਇਹ ਮੇਰੇ ਵਾਸਤੇ ਇਹੀ ਬਹੁਤ ਬੁਢਾਪੇ ਦਾ ਸਹਾਰਾ ਹੈ। ਸੋ ਸਹਾਰਾ ਬਣੋ ਮਾਂ ਬਾਪ ਨੂੰ ਆਰਥਿਕ ਪੱਖੋਂ। ਜੇ ਉਹ ਕਿਧਰੇ ਵੀਕ ਨੇ ਜਾਂ ਉਹਨਾਂ ਦੇ ਕੋਲੋਂ ਅਜਿਹਾ ਪ੍ਰਬੰਧ ਨਹੀਂ ਕੀਤਾ ਗਿਆ, ਤਾਂ ਉਹਨਾਂ ਨੂੰ ਕਦੇ ਹੱਥ ਅੱਡਣ ਲਈ ਮਜਬੂਰ ਨਾ ਕਰੋ। ਔਰ ਬਜ਼ੁਰਗ ਜਿਹੜੇ ਨੇ, ਉਹਨਾਂ ਨੂੰ ਵੀ ਇਹ ਜੇਕਰ ਕੰਡੀਸ਼ਨ ਅੱਛੀ ਹੈ, ਆਪਣੀ ਆਰਥਿਕ ਕੰਡੀਸ਼ਨ ਜਿਹੜੀ ਉਹ ਜ਼ਰੂਰ ਮਜ਼ਬੂਤ ਬਣਾ ਕੇ ਰੱਖਣੀ ਹੈ। ਇਮੋਸ਼ਨਲੀ ਜਿਹੜੇ ਵੀ ਏਜ ਦੇ ਨੇ, ਉਹਨਾਂ ਨੂੰ ਭਾਵਨਾਤਮਕ ਤੌਰ 'ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਜੋ ਕੁਛ ਵੀ ਤੁਹਾਨੂੰ ਮਿਲਣਾ ਹੈ, ਉਹ ਕੁਦਰਤ ਨੇ ਲਿਖਿਆ ਹੁੰਦਾ। ਕਿਸੇ ਦੇ ਕੋਲੋਂ ਭੀਖ ਮੰਗੋਗੇ ਤਾਂ ਕਈ ਵਾਰੀ ਭੀਖ ਦੇ ਵਿੱਚ ਲਈ ਹੋਈ ਚੀਜ਼ ਜਿਹੜੀ ਆ, ਉਹ ਤੁਹਾਡੇ ਲਈ ਮੁਸੀਬਤ ਹੀ ਬਣ ਜਾਂਦੀ ਆ। ਜਾਂ ਜਦੋਂ ਤੁਸੀਂ ਮੰਗਦੇ ਹੋ ਅਤੇ ਕੋਈ ਦਿੰਦਾ ਨਹੀਂ ਜਾਂ ਤੁਹਾਡੇ ਨਾਲ ਓਨਾ ਪਿਆਰ ਕਰਦਾ ਨਹੀਂ, ਤਾਂ ਉਹ ਵੀ ਬੜਾ ਪੇਨਫੁਲ ਹੁੰਦਾ। ਇਹਦੇ 'ਤੇ ਵਿਚਾਰ ਜ਼ਰੂਰ ਕਰਿਓ। ਆਪਣੇ ਆਪ ਨੂੰ ਦੋਨਾਂ ਪੱਖਾਂ ਤੋਂ ਮਜ਼ਬੂਤ ਕਰੋ। ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਨੂੰ ਸੁਹਿਰਦ ਬਣਾਉਣ ਲਈ, ਜ਼ਿੰਦਗੀ ਨੂੰ ਸੋਹਣੀ ਤਰ੍ਹਾਂ ਜਿਊਣ ਲਈ।